ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਠ ਸਾਹਮਣੇ ਜਦੋਂ ਸਚਾਈ ਸੀਨਾ ਤਾਣ ਖਲੋਵੇ, ਆਖਰ ਹਾਰ ਝੂਠ ਨੂੰ ਆਉਂਦੀ, ਫਤਿਹ ਸੱਚ ਦੀ ਹੋਵੇ। ਅੱਜ ਸਰਕਾਰ ਨੇ ਜਦੋਂ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲਿਆ ਤੇ ਜਿਹੜੇ ਆਪਦੇ ਹੱਕਾਂ ਲਈ ਜੂਝਣ ਵਾਲੇ, ਆਪਦੀਆਂ ਜ਼ਮੀਨਾਂ ਖਾਤਰ ਜਿਹੜੇ ਦਿਨ ਰਾਤ ਇੱਕ ਕਰਕੇ ਧਰਨੇ ਰੈਲੀਆਂ ਵਿੱਚ ਜਾ ਕੇ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਲੋਕ ਸ਼ਕਤੀਆਂ ਉਹਨਾਂ ਦੀ ਜਿੱਤ ਹੋ ਗਈ ਏ। ਭਾਵੇਂ ਝੂਠ ਕਿੱਡਾ ਵੀ ਤਾਕਤਵਰ ਕਿਉਂ ਨਾ ਹੋਵੇ, ਸੱਚ ਦੇ ਅੱਗੇ ਉਹਦੀ ਪੇਸ਼ ਨਹੀਂ ਜਾਂਦੀ। ਮੈਂ ਉਹਨਾਂ ਲੋਕਾਂ ਨੂੰ, ਉਹਨਾਂ ਵੀਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਨਾ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਆਪਣੀਆਂ ਜੱਦੀ ਪੁਸ਼ਤੀ ਜ਼ਮੀਨਾਂ ਬਚਾਉਣ ਵਾਸਤੇ ਸੰਘਰਸ਼ ਕੀਤਾ। ਪਰ ਨਾਲ ਇੱਕ ਤੋਖਲਾ ਡਰ ਇਹ ਵੀ ਬਣਿਆ ਹੋਇਆ ਹੈ ਤੇ ਜਿਹੜਾ ਪ੍ਰੈਸ ਨੋਟ ਜਾਂ ਚਿੱਠੀ ਆਪਾਂ ਵੇਖਦੇ ਹਾਂ, ਕਿਉਂਕਿ ਜਿਹੜੀ ਸਰਕਾਰੀ ਚਿੱਠੀ ਹੁੰਦੀ ਆ ਉਹਦੇ ਤੇ ਸੀਰੀਅਲ ਨੰਬਰ ਅਤੇ ਤਾਰੀਖ ਲਿਖੀ ਹੁੰਦੀ ਏ। ਉਸ ਤੇ ਨਾ ਸੀਰੀਅਲ ਨੰਬਰ ਹੈ, ਨਾ ਕੋਈ ਤਾਰੀਖ ਲਿਖੀ ਹੋਈ ਏ। ਇਹ ਡਰ ਹੈ ਸਰਕਾਰ ਕਿਤੇ ਬੇਈਮਾਨੀ ਨਾ ਕਰੇ, ਕਿਉਂਕਿ ਇਹ ਵੀ ਮੰਨਣਾ ਹੈ ਜੇ ਆਪ ਵਾਲੇ ਦੁਬਾਰਾ ਆਉਂਦੇ ਨੇ ਤਾਂ ਉਹ ਇਹੀ ਨੀਤੀ ਨੂੰ ਦੁਬਾਰਾ ਲਾਗੂ ਕਰਕੇ ਜ਼ਮੀਨਾਂ ਖੋਹਣਗੇ ਅਤੇ ਬਣਦੇ ਸਾਰ ਹੀ ਹੁਣ ਵਾਂਗ ਵੋਟਾਂ ਨੇੜੇ ਜਾਣ ਦੀ ਉਹ ਗਲਤੀ ਨਹੀਂ ਕਰਨਗੇ। ਆਓ ਵੀਰੋ, ਇਹਦਾ ਜੇ ਤੁਸੀਂ ਸਦੀਵੀਂ ਇੱਕੋ ਇੱਕ ਹੱਲ ਲੱਭਣਾ, ਉਹ ਹੈ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਜੀ ਸੀਐਮ ਬਣੇ, ਕਿਉਂਕਿ ਨੌਂ ਅਗਸਤ ਨੂੰ ਅਕਾਲੀ ਦਲ ਵਾਰਸ ਪੰਜਾਬ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮਤਿਆਂ ਦੇ ਵਿੱਚ ਇੱਕ ਮਤਾ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ ਸੰਗਤਾਂ ਦੇ ਹੱਥ ਖੜੇ ਕਰਵਾ ਕੇ ਪ੍ਰਵਾਨਗੀ ਲਈ ਸੀ। ਆਓ, ਲੋਕ ਸ਼ਕਤੀਆਂ ਹਮੇਸ਼ਾ ਜਿੱਤਦੀਆਂ ਨੇ ਤੇ ਆਪਾਂ ਲੋਕ ਸ਼ਕਤੀ ਨੂੰ ਹਮੇਸ਼ਾ ਮਜ਼ਬੂਤ ਬਣਾ ਕੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।